ਮੁੱਖ ਮੰਤਰੀ ਸਾਹਿਬ ਨੇ ਜਿਸ ਵੱਡੇ ਪਲੇਟਫਾਰਮ ਤੇ ਇਸ ਨੂੰ ਇਸ ਕਦਰ ਪੇਸ਼ ਕੀਤਾ ਸੀਗਾ ਕਿ ਲਓ ਜੀ ਮਸਲਾ ਹੱਲ ਹੋ ਗਿਆ, ਅਸੀਂ ਲੱਭ ਲਏ ਉਹਨਾਂ ਚੋਂ ਇੰਨੇ ਸਰੂਪ ਤਾਂ ਬਸ ਐਸਜੀਪੀਸੀ ਨੂੰ ਸੌਂਪ ਦੇਣੇ ਆ। ਅਚਾਨਕ ਕੱਲ ਸਾਰਾ ਕੁਝ ਇਸ ਤਰ੍ਹਾਂ ਯੂ ਟਰਨ ਵੱਜਿਆ ਕਿ ਉਸ ਸਮੇਂ ਨਾ ਡਾਕਟਰ ਸੁੱਖੀ ਲੱਭੇ ਤੇ ਨਾ ਮੁੱਖ ਮੰਤਰੀ ਭਗਵੰਤ ਮਾਨ ਲੱਭੇ। ਮੁੱਖ ਮੰਤਰੀ ਨੂੰ ਦੱਸ ਕੇ ਹੋ ਰਿਹਾ ਹੈ ਸਾਰਾ ਕੁਝ, ਜਾਂ ਉਹਨਾਂ ਨੂੰ ਹੁਣ ਦਰਕਿਨਾਰ ਕਰ ਦਿੱਤਾ ਗਿਆ ਕਿ ਤੁਸੀਂ ਡੈਮੇਜ ਕਰ ਦਿੱਤਾ? ਇਹ ਯੂ ਟਰਨ ਦੇ ਮਾਇਨੇ ਕੀ ਨੇ? ਮਾਮਲਾ ਸਿਆਸੀ ਤੌਰ ਤੇ ਕਿਹੜਾ ਰੁਖ ਲੈਂਦਾ ਜਾ ਰਿਹਾ? ਕਿਉਂਕਿ ਧਾਰਮਿਕ ਭਾਵਨਾਵਾਂ ਤਾਂ ਇੱਕ ਪਾਸੇ ਰਹਿ ਗਈਆਂ, ਹੁਣ ਸਿਆਸੀ ਮੁੱਦਾ ਜ਼ਿਆਦਾ ਵੱਡਾ ਬਣਾ ਦਿੱਤਾ।
ਮਾਮਲਾ ਤਾਂ ਪਹਿਲਾਂ ਹੀ ਧਰਮ ਦੇ ਖੇਤਰ ਦੇ ਵਿੱਚ ਸਿਆਸਤ ਦੇ ਦਖਲ ਨਾਲ ਜੁੜਿਆ ਹੋਇਆ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਰੌਲਾ ਉੱਥੋਂ ਹੀ ਚੱਲਦਾ, ਇੱਕ ਦੂਜੇ ਤੇ ਦੂਸ਼ਣਬਾਜ਼ੀ ਵੀ ਇੱਥੋਂ ਹੀ ਹੁੰਦੀ ਹੈ। ਔਰ ਇਸ ਕਰਕੇ ਜਿਹੜਾ ਇੱਕ ਗੱਲ ਜਿਸ ਤਰੀਕੇ ਦੇ ਨਾਲ ਕੀਤੀ ਗਈ, ਐਸਆਈਟੀ ਆਈ, ਕਿੰਨੇ ਗੇੜੇ ਮਾਰੇ, ਐਸਆਈਟੀ ਨੇ ਕੀ ਕਿਹਾ, ਉਹ ਜਿਹੜੀ ਕਮੇਟੀ ਸੀਗੀ ਇੱਥੇ ਇਸ ਸਥਾਨ ਦੀ, ਉਸ ਕਮੇਟੀ ਨੇ ਆਪਣੇ ਢੰਗ ਨਾਲ ਕਿਹਾ ਕਿ ਐਸਆਈਟੀ ਸਾਨੂੰ ਆਹ ਕਹਿ ਕੇ ਗਈ ਹੈ, ਪਰ ਐਸਆਈਟੀ ਨੇ ਜਾ ਕੇ ਜੋ ਬਰੀਫ ਕੀਤਾ ਉਹ ਇਹ ਕੀਤਾ ਕਿ ਅਸੀਂ ਇੰਨੇ ਲੱਭ ਲਏ ਨੇ, ਇੱਕ ਸੌ ਉਣਹੱਤਰ ਸਰੂਪ ਲੱਭ ਲਏ ਨੇ, ਕੇਵਲ ਤੀਹ ਦਾ ਹੀ ਮਤਲਬ ਰਿਕਾਰਡ ਹੈ, ਔਰ ਤੀਹ ਦੇ ਵਿੱਚੋਂ ਵੀ ਕੁਝ ਇੱਕ ਹੋਰ ਪਿੰਡ ਨੂੰ ਅਲਾਟ ਹੋਏ ਸੀ ਤੇ ਉਸ ਪਿੰਡ ਦੇ ਵਿੱਚੋਂ ਇੱਥੇ ਆਏ ਨੇ, ਤੇ ਬਾਕੀ ਇੱਕ ਸੌ ਉਨਤਾਲੀ ਦਾ ਕੋਈ ਰਿਕਾਰਡ ਨਹੀਂ ਹੈ। ਉਸੇ ਲਈ ਚੀਫ ਮਿਨਿਸਟਰ ਨੇ ਮਾਘੀ ਦੇ ਮੇਲੇ ਤੇ ਬੋਲਤਾ ਕਿ ਦੇਖੋ ਅਸੀਂ ਐਡੀ ਵੱਡੀ ਪ੍ਰਾਪਤੀ ਕੀਤੀ ਹੈ, ਐਸਜੀਪੀਸੀ ਨੇ ਜਾਂ ਬਾਕੀ ਨੇ ਛੁਪਾਉਣਾ ਚਾਹੁੰਦੇ ਸੀ, ਅਸੀਂ ਤਾਂ ਜੀ ਦੇਖੋ ਮਾਰਕਾ ਮਾਰ ਲਿਆ ਸਾਡੀ ਐਸਆਈਟੀ। ਉਦੋਂ ਬਾਅਦ ਜਿਹੜਾ ਰਿਐਕਸ਼ਨ ਹੁੰਦਾ ਵੱਡੇ ਪੱਧਰ ਦੇ ਉੱਤੇ, ਪ੍ਰਤੀਕਿਰਿਆ ਹੁੰਦੀ ਹੈ, ਬਾਕੀ ਸਿਆਸੀ ਪਾਰਟੀਆਂ ਵੀ ਉੱਥੇ ਜਾਣਾ ਸ਼ੁਰੂ ਹੁੰਦੀਆਂ ਨੇ, ਤਾਂ ਸਰਕਾਰ ਨੂੰ ਇੱਕ ਵੱਡੇ ਤੌਰ ਦੇ ਉੱਤੇ ਘਾਟਾ ਪੈਂਦਾ, ਸਿਆਸੀ ਘਾਟਾ। ਸਰਕਾਰ ਨੂੰ ਹੋਰ ਘਾਟਾ ਕਾਹਦਾ ਹੁੰਦਾ, ਮਤਲਬ ਸਿਆਸੀ ਘਾਟਾ ਪੈਂਦਾ ਦਿਖਾਈ ਦਿੱਤਾ। ਉਹਦੇ ਚ ਡਾਕਟਰ ਸੁੱਖੀ ਨੇ ਨਾ ਕੇਵਲ ਰਿਜ਼ਾਈਨ ਕੀਤਾ ਆਪਣੇ ਕੈਬਨਿਟ ਰੈਂਕ ਤੋਂ ਤੇ ਜਿਹੜੀ ਕਾਰਪੋਰੇਸ਼ਨ ਦੇ ਚੇਅਰਮੈਨ ਚੇਅਰਪਰਸਨ ਸੀਗੇ, ਬਲਕਿ ਉਦੋਂ ਬਾਅਦ ਵੀ ਉਹਨਾਂ ਨੇ ਕਾਫੀ ਸਟੈਂਡ ਲਿਆ। ਉਹ ਕੱਲ ਤਾਂ ਉੱਥੇ ਇਸ ਲਈ ਨਹੀਂ ਦੇਖੇ, ਇਹ ਤੋਂ ਪਹਿਲਾਂ ਵੀ ਮੈਂ ਆਪਾਂ ਰਾਤ ਦੇ ਸ਼ੋਅ 'ਚ ਗੱਲ ਕੀਤੀ ਸੀਗੀ ਕਿ ਉਹਨਾਂ ਦੇ ਫਾਦਰ ਸੀਰੀਅਸ ਨੇ, ਬਿਮਾਰ ਨੇ, ਸਾਰਾ ਕੋਸ਼ਿਸ਼ ਹਾਈ ਕਮਾਂਡ ਨੂੰ ਮਿਲਣਾ। ਇਹ ਦੋ ਮੰਤਰੀਆਂ ਦੀ ਡਿਊਟੀ ਹੀ ਡਾਕਟਰ ਸੁੱਖੀ ਦੀ ਮਨੀਸ਼ ਸਿਸੋਦੀਆ ਨਾਲ ਮੀਟਿੰਗ 'ਚੋਂ ਲੱਗੀ ਸੀ, ਜਿਹੜੀ ਪਰਸੋਂ ਪੰਜ ਵਜੇ ਮੀਟਿੰਗ ਹੋਈ ਸੀ, ਉਹ ਮੀਟ ਉਦੋਂ ਹੀ ਉਹਨਾਂ ਦੀ ਡਿਊਟੀ ਲੱਗ ਗਈ ਸੀ। ਈਵਨ ਚਾਰ ਵਜੇ ਇਹਨਾਂ ਮੰਤਰੀਆਂ ਨੇ ਜਾਣਾ ਸੀ ਉੱਥੇ, ਚਾਰ ਵਜੇ ਵੀ ਉਹ ਤਾਂ ਨਹੀਂ ਜਾ ਸਕੇ ਕਿਉਂਕਿ ਡਾਕਟਰ ਸੁੱਖੀ ਦੀ ਇੰਤਜ਼ਾਰ ਕਰਦੇ ਰਹੇ ਵੀ ਆ ਜਾਣਗੇ ਵਿੱਚੋਂ, ਤੇ ਵਿੱਚੋਂ ਸ਼ਾਇਦ ਉਹਨਾਂ ਦੇ ਫਾਦਰ ਨਹੀਂ ਪ੍ਰੋਪਰ ਠੀਕ। ਇਸ ਤੋਂ ਬਾਅਦ ਹਰਪਾਲ ਚੀਮਾ ਹੁਣੀ ਉਹਨਾਂ ਦਾ ਦੇਖਣ ਲਈ ਗਏ ਵੀ ਉੱਥੇ ਉਹਨਾਂ ਹਸਪਤਾਲ। ਉਹ ਉਹ ਮਾਮਲਾ ਇੱਕ ਅਲੱਗ ਮਾਮਲਾ ਹੈ, ਪਰ ਵੱਡਾ ਮਾਮਲਾ ਇਹ ਤੋਂ ਉਲਟ ਹੈ। ਵੱਡਾ ਮਾਮਲਾ ਇਹ ਹੈ ਕਿ ਟੌਪ ਬੌਸ ਕੌਣ ਹੈ? ਟੌਪ ਬੌਸ ਪੰਜਾਬ ਦਾ ਚੀਫ ਮਿਨਿਸਟਰ ਹੈ ਜਾਂ ਟੌਪ ਬੌਸ ਹੁਣ ਪਾਰਟੀ ਦਾ ਇੰਚਾਰਜ ਹੈ? ਇਹ ਤੋਂ ਵੀ ਇੱਕ ਗੱਲ ਤਾਂ ਕਲੀਅਰ ਹੋ ਗਈ ਕਿ ਮਨੀਸ਼ ਸਿਸੋਦੀਆ ਨੇ ਇਹ ਵੀ ਨਹੀਂ ਗੱਲ ਹਜੇ ਪਤਾ ਕਿ ਉਹਨੇ ਚੀਫ ਮਿਨਿਸਟਰ ਨਾਲ ਗੱਲ ਕਰਕੇ ਵੀ ਇਹ ਟੀਮ ਭੇਜੀ ਜਾਂ ਡਾਇਰੈਕਟ ਮੰਤਰੀਆਂ ਦੀ ਡਿਊਟੀ ਲੱਗੀ ਤੇ ਚਲੇ ਗਏ। ਬਾਅਦ ਦੇ ਵਿੱਚ ਚੀਫ ਮਿਨਿਸਟਰ ਨੂੰ ਪਤਾ ਹੈ ਜਾਂ ਨਹੀਂ ਪਤਾ ਤਾਂ ਚੀਫ ਮਿਨਿਸਟਰ ਦੱਸ ਸਕਦੇ ਨੇ ਕਿ ਉਹਨਾਂ ਨੂੰ ਵਿਸ਼ਵਾਸ ਚ ਲਿਆ ਗਿਆ।
ਜੇ ਵਿਸ਼ਵਾਸ 'ਚ ਵੀ ਨਹੀਂ ਲਿਆ ਗਿਆ, ਉਹ ਆਪਣਾ ਉਧਰ ਰੈਲੀਆਂ ਕਰਦੇ ਫਿਰਦੇ ਨੇ ਤੇ ਇੱਧਰ ਹੋਰ ਕੰਮ ਹੋ ਰਿਹਾ, ਤਾਂ ਵੀ ਇਹਦੇ 'ਚ ਪਾਵਰ ਸਟਰਕਚਰ ਦਾ ਪਤਾ ਲੱਗਦਾ। ਇਹਦੇ ਤੋਂ ਵੀ ਇਲਾਵਾ ਜਿਹੜੇ ਕਹਿ ਰਹੇ ਨੇ ਕਿ ਚੀਫ ਮਿਨਿਸਟਰ ਤੋਂ ਜਲਦਬਾਜ਼ੀ ਹੋਈ ਹੈ ਜਾਂ ਬਾਕੀ ਦੀਆਂ ਚੀਜ਼ਾਂ, ਜੇ ਉਹਨਾਂ ਨੇ ਜਿੱਥੋਂ ਜਾਂਚ ਸ਼ੁਰੂ ਕੀਤੀ, ਜਿਹੜੀ ਗੱਲ ਨੇ ਹੁਣ ਤੱਕ ਇੱਕ ਵਰਤਾਂਤ ਸਿਰਜਿਆ ਹੋਇਆ ਸੀ ਮੁੱਖ ਮੰਤਰੀ ਨੇ ਇਸ ਪੱਧਰ ਦੇ ਉੱਤੇ ਕਿ ਅਸੀਂ ਗੁਰੂ ਸਾਹਿਬ ਦੇ ਸਰੂਪ ਲੱਭਾਂਗੇ ਤੇ ਸਾਡੀ ਇਹ ਜ਼ਿੰਮੇਵਾਰੀ ਹੈ, ਬਾਕੀ ਐਸਜੀਪੀਸੀ ਜਾਂ ਬਾਕੀ ਜੋ ਵੀ ਉਹਨਾਂ ਨੂੰ ਦੱਸ ਦਾਂਗੇ ਕਿ ਆਹ ਮਾਮਲੇ ਨੇ, ਆਹ ਗੁਰੂ ਸਾਹਿਬ ਦੇ ਸਰੂਪ ਪਏ ਨੇ, ਸੰਗਤ ਦੇ ਸਾਹਮਣੇ ਸੱਚਾਈ ਲਿਆਵਾਂਗੇ। ਹੁਣ ਜਿਹੜਾ ਹਰਪਾਲ ਸਿੰਘ ਚੀਮਾ ਨੇ ਉੱਥੇ ਜਾ ਕੇ ਬਰੀਫ ਕੀਤਾ, ਜਿਹੜਾ ਕਹਿੰਦਾ ਕਿ ਨਹੀਂ ਜੀ, ਸੱਚਾਈ ਇਹ ਹੈ ਕਿ ਪੂਰਾ ਰਿਕਾਰਡ ਹੈ, ਕੋਈ ਗੱਲ ਗਲਤ ਗੱਲ ਨਹੀਂ ਹੋਈ, ਕੋਈ ਕਿਸੇ ਟਾਈਪ ਦੀ ਮਿਸ ਕਮਿਊਨੀਕੇਸ਼ਨ ਹੋ ਗਈ ਹੈ, ਐਸਆਈਟੀ ਨੇ ਸ਼ਾਇਦ ਬਰੀਫ ਇਸ ਲੈਵਲ ਦੇ ਉੱਤੇ ਕਰਤਾ ਚੀਫ ਮਿਨਿਸਟਰ ਤੋਂ। ਇਹਦਾ ਮਤਲਬ ਤਾਂ ਇਹ ਹੈ ਵੀ ਮਿਸ ਕਮਿਊਨੀਕੇਸ਼ਨ ਕਿਹਨੂੰ ਹੋ ਗਈ? ਐਸਆਈਟੀ ਤੇ ਚੀਫ ਮਿਨਿਸਟਰ ਦੇ ਦਰਮਿਆਨ ਹੋ ਗਈ। ਕੀ ਐਸਆਈਟੀ ਨੇ ਗੁੰਮਰਾਹ ਕੀਤਾ, ਉਹਦੇ ਖਿਲਾਫ ਕਾਰਵਾਈ ਹੋਏਗੀ ਉਹਦੇ ਅਫਸਰਾਂ ਦੇ ਖਿਲਾਫ, ਜਾਂ ਚੀਫ ਮਿਨਿਸਟਰ ਗੁੰਮਰਾਹ ਹੋ ਗਏ ਤੇ ਚੀਫ ਮਿਨਿਸਟਰ ਆਪਣੇ ਟਾਈਪ ਤੌਰ ਤੇ ਅਖਲਾਕੀ ਤੌਰ ਤੇ ਕੋਈ ਫੈਸਲਾ ਕਰਨਗੇ ਜਾਂ ਪਾਰਟੀ ਇਹ ਸਟੈਂਡ ਲਊਗੀ? ਕਿਉਂਕਿ ਇਹ ਮਾਮਲਾ ਬਹੁਤ ਛੋਟਾ ਨਹੀਂ ਹੁੰਦਾ, ਇਹ ਮਾਮਲਾ ਐਡਾ ਭਾਵਨਾ ਭਾਵਨਾਵਾਂ ਦੇ ਵਹਿਣ 'ਚ ਬਹਿ ਕੇ ਬਹੁਤ ਵੱਡਾ ਬਣਦਾ ਜਦੋਂ ਤੁਹਾਡੇ ਚਾਰ ਚੁਫੇਰੇ ਇੱਕ ਐਡਾ ਵੱਡਾ ਖਤਰਾ, ਇੱਕ ਕਮਿਊਨਿਟੀ ਦੇ ਵਿੱਚ ਟਕਰਾਅ ਇਸ ਲੈਵਲ ਦਾ ਪੈਦਾ ਹੋਣ ਦੀਆਂ ਸੰਭਾਵਨਾਵਾਂ ਬਣ ਜਾਂਦੀਆਂ ਨੇ। ਦੂਜੀ ਗੱਲ, ਕੀ ਹੁਣ ਇਹ ਮੰਨ ਲਿਆ ਜਾਵੇ ਕਿ ਜਾਂਚ ਜਿੱਥੋਂ ਸ਼ੁਰੂ ਹੋਈ ਸੀ ਉੱਥੇ ਹੀ ਖੜ ਗਈ ਜਾ ਕੇ, ਜੇ ਉਹ ਅੱਗੇ ਨਹੀਂ ਤੁਰੀ? ਜੇ ਇਹ ਮੰਨ ਲਿਆ ਜਾਵੇ ਕਿ ਹੁਣ ਸਰਕਾਰ ਠੀਕ ਬੋਲਦੀ ਹੈ ਜਾਂ ਇਹ ਤੋਂ ਪਹਿਲਾਂ ਕਾਲੀ ਸਰਕਾਰ ਪਹਿਲਾਂ ਜੋ ਵੀ ਹੋਇਆ ਗਲਤ ਹੋਇਆ, ਤਾਂ ਮਾਮਲਾ ਤੁਹਾਡੇ ਦੋ ਬੰਦੇ ਗ੍ਰਿਫਤਾਰ ਵੀ ਕੀਤੇ ਗਏ ਤੇ ਇਸ ਲਈ ਇੱਕ ਸੀਏ ਤੇ ਇੱਕ ਕਮਲਜੀਤ ਸਿੰਘ, ਦੋਨਾਂ ਜੁਡੀਸ਼ੀਅਲ ਰਿਮਾਂਡ ਤੇ ਨੇ, ਉਧਰੋਂ ਮਤਲਬ ਹੁਣ ਪੁਲਿਸ ਰਿਮਾਂਡ ਤੇ ਵੀ ਲੋੜ ਨਹੀਂ ਸਮਝੀ, ਅਗਲਾ ਕੋਈ ਬੰਦਾ ਅਰੈਸਟ ਨਹੀਂ ਹੋਇਆ। ਤੇ ਜਿੰਨੀ ਇਨਫੋਰਮੇਸ਼ਨ ਇਹਦੇ ਕੋਲ ਆਈ ਐਸਆਈਟੀ ਕੋਲ, ਜਿਹੜੀ ਦੇ ਆਧਾਰ ਤੇ ਉਹਨੇ ਜਾ ਕੇ ਦਾਅਵਾ ਕੀਤਾ, ਕਿ ਇਹ ਹੁਣ ਕੋਈ ਮਤਲਬ ਨਹੀਂ, ਜ਼ੀਰੋ ਤੋਂ ਚੱਲੇਗੀ। ਜੇ ਜ਼ੀਰੋ ਤੋਂ ਚੱਲੇਗੀ ਤਾਂ ਐਸਆਈਟੀ ਤੇ ਯਕੀਨ ਕੌਣ ਕਰੇਗਾ ਕਿ ਕਿੰਨੀ ਕਾਬਲੀਅਤ ਹੈ ਫਿਰ ਜੇ ਇਸ ਲੈਵਲ, ਜਾਂ ਐਸਆਈਟੀ ਦੇ ਅਫਸਰ ਕੋਈ ਐਸੀ ਗੱਲ ਲੀਕ ਕਰਨਗੇ, ਅੰਦਰੋਂ ਕੋਈ ਇਹੋ ਜਿਹੀ ਗੱਲ ਆਏਗੀ ਕਿ ਨਹੀਂ ਅਸੀਂ ਤਾਂ ਤੱਥਾਂ ਦੇ ਆਧਾਰ ਤੇ ਆ ਗੱਲ ਕਰ ਰਹੇ ਸੀ, ਸਰਕਾਰ ਨੇ ਹੁਣ ਜਾਣ ਬੁੱਝ ਕੇ ਸਟੈਂਡ ਪਿੱਛੇ ਲੈ ਲਿਆ ਜਦੋਂ ਖਤਰਾ ਦੇਖਿਆ ਪੋਲੀਟੀਕਲੀ। ਇਹ ਹੁਣ ਸਰਕਾਰ ਦੇ ਅੰਦਰ ਦਾ ਇੱਕ ਗੱਲ ਹੈ, ਚੀਫ ਮਿਨਿਸਟਰ ਦੀ ਸਾਖ ਤੇ ਐਸਆਈਟੀ ਦੀ ਸਾਖ, ਦੂਜੇ ਪਾਸੇ ਸਰਕਾਰ ਦਾ ਪੋਲੀਟੀਕਲ ਭਵਿੱਖ ਦਾਅ ਤੇ ਲੱਗਣ ਦਾ ਜਿਹੜੀ ਗੱਲ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਹੁਣ ਇੰਨਾ ਰੋਲ ਘਚੋਲਾ ਇਹ ਸਾਰੇ ਮਾਮਲੇ ਦੇ ਵਿੱਚ ਪੈ ਗਿਆ। ਇਸੇ ਕਰਕੇ ਵਿਰੋਧੀ ਧਿਰਾਂ ਇਹ ਵੀ ਕਹਿਣ ਲੱਗ ਗਈਆਂ ਨੇ, ਡਾਕਟਰ ਦਲਜੀਤ ਸਿੰਘ ਚੀਮਾ ਦਾ ਟਵੀਟ ਸੀਗਾ ਮੈਂ ਦੇਖ ਰਿਹਾ ਤੇ ਹੋਰਾਂ ਦਾ, ਜਿਹੜੇ ਈਵਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੋਲੀ ਹੈ, ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਜਿਹੜੇ ਲੋਕ ਨੇ ਉਹ ਵੀ ਬੋਲੇ ਨੇ ਕਿ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਤੁਸੀਂ ਇਹ ਨਾ ਕਰੋ ਜਾਂ ਬਾਕੀ ਦੀਆਂ ਚੀਜ਼ਾਂ ਨਾ ਕਰੋ। ਔਰ ਉਹਨਾਂ ਤੋਂ ਡਾਕਟਰ ਚੀਮਾ ਨੇ ਤਾਂ ਅਖਲਾਕੀ ਤੌਰ ਤੇ ਕਿਹਾ ਕਿ ਚੀਫ ਮਿਨਿਸਟਰ ਨੂੰ ਜੇ ਉਹਨਾਂ ਦੀ ਗੈਰ ਹਾਜ਼ਰੀ 'ਚ ਮਾਮਲਾ ਕੋਈ ਹੋਰ ਹੱਲ ਕਰਨ ਜਾ ਰਿਹਾ, ਚੀਫ ਮਿਨਿਸਟਰ ਹੋਰ ਸਟੈਂਡ ਲੈ ਰਹੇ ਨੇ ਲਗਾਤਾਰ, ਤਾਂ ਇਖਲਾਕੀ ਤੌਰ ਤੇ ਉਹਨਾਂ ਦਾ ਉਸ ਅਹੁਦੇ ਤੇ ਬਣੇ ਰਹਿਣ ਦਾ ਕੋਈ ਹੱਕ ਨਹੀਂ, ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਉਹਨਾਂ ਨੇ ਅਸਤੀਫਾ ਮੰਗਿਆ ਇਸ ਮਾਮਲੇ ਤੇ। ਪਰ ਇਖਲਾਕ ਵਗੈਰਾ ਤਾਂ ਮੇਰੇ ਖਿਆਲ ਹੈ ਹੁਣ ਸਾਡੀ ਸਿਆਸਤ ਦੇ ਵਿੱਚ ਨਾ ਤਾਂ ਉਧਰੋਂ ਹੈ, ਨਾ, ਨਾ ਮੰਗਣ ਵਾਲਿਆਂ ਦੀ ਸਾਈਡ ਹੈ ਤੇ ਨਾ ਦੇਣ ਵਾਲਿਆਂ ਦੀ ਸਾਈਡ ਹੈ। ਮਤਲਬ ਇਖਲਾਕ ਤਾਂ ਉਸ ਲੈਵਲ ਤੇ ਉੱਤੇ ਨਹੀਂ। ਪਰ ਕੁਝ ਜਿਹੜੇ ਸਵਾਲ ਖੜੇ ਹੋ ਗਏ ਨੇ, ਜਿਹੜੇ ਇਸ ਪੱਧਰ ਦੇ ਉੱਤੇ ਖੜੇ ਹੋ ਗਏ, ਉਹਨਾਂ ਦਾ ਜਵਾਬ ਤਾਂ ਗਵਰਨਮੈਂਟ ਨੂੰ ਦੇਣਾ ਹੀ ਪਏਗਾ ਜਾਂ ਆਮ ਆਦਮੀ ਪਾਰਟੀ ਨੂੰ ਦੇਣਾ ਪਏਗਾ ਇਸ ਪੱਧਰ ਦੇ ਉੱਤੇ ਜਾ ਕੇ। ਔਰ ਹੁਣ ਕੀ ਇਹ ਐਸਆਈਟੀ ਅੱਗੇ ਤੁਰੂਗੀ ਜਾਂਚ ਲਈ ਹੋਰ, ਜਾਂ ਸਰਕਾਰ ਫਿਰ ਇਹ ਕਹਿ ਦੂਗੀ ਕਿ ਐਸਆਈਟੀ ਵੀ ਚੁੱਪ ਕਰੋ, ਗੋ ਸਲੋ, ਅੱਗੇ ਨਾ ਜਾਓ, ਜਿਵੇਂ ਬਾਕੀ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਸਰਕਾਰ ਕਰਦੀ ਹੈ।
ਹੂੰ
ਸਪੋਜ਼ ਕਰੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲਿਆਂ ਦੇ ਵਿੱਚ, ਬੇਅਦਬੀ ਦੇ ਮਾਮਲਿਆਂ ਦੇ ਵਿੱਚ ਇਹ ਗੱਲ ਕਲੀਅਰ ਹੈ, ਜਿਹੜਾ ਉਹਨੇ ਆ ਕੇ ਕਲੇਰ ਨੇ ਆਪਣੇ ਬਿਆਨ ਵੀ ਦਿੱਤੇ ਸੀ ਆ ਕੇ, ਜਿਹੜੇ ਡੇਰੇ ਨਾਲ ਜੁੜੇ ਪੰਜ ਕਿੰਨੇ ਮੈਂਬਰੀ ਕਮੇਟੀ ਆ ਉਹਨਾਂ ਦੀ, ਉਹਦੇ ਮੈਂਬਰ ਸੀਗੇ ਪ੍ਰਦੀਪ ਕਲੇਰ, ਉਹਨੇ ਸਾਰਾ ਦੱਸਿਆ ਸੀ ਕਿਵੇਂ ਰਾਮ ਰਹੀਮ ਨੇ, ਕਿਵੇਂ ਹਨੀਪ੍ਰੀਤ ਨੇ, ਕਿਵੇਂ ਬਾਕੀ ਦੇ ਬੰਦਿਆਂ ਨੇ ਇਸ ਲਈ ਬੈਠ ਕੇ ਪਲਾਨਿੰਗ ਬਣਾਈ ਜੇ ਉਹ। ਪੰਜਾਬ ਸਰਕਾਰ ਵੋਟਾਂ ਦੇ ਚੱਕਰ 'ਚ ਕਦੇ ਵੀ ਕਿਸੇ ਵੀ ਸਰਕਾਰ ਨੇ ਪੰਜਾਬ ਦੇ ਕਿ ਰਾਮ ਰਹੀਮ ਨੂੰ ਕਸਟੋਡੀਅਲ ਹਿਰਾਸਤ ਦੇ ਵਿੱਚ ਲਿਆ ਕੇ ਜਾਂ ਹਨੀਪ੍ਰੀਤ ਨੂੰ ਪੁੱਛਗਿੱਛ ਕਰਨ ਦੀ ਜੁਰਤ ਕਿਉਂ ਨਹੀਂ ਕੀਤੀ?
ਬਿਲਕੁਲ।
ਮਸਲਾ ਕੇਵਲ ਇਹੀ ਹੈ, ਮਸਲਾ ਇਹ ਹੈ ਕਿ ਜੀ ਵੋਟਾਂ ਦਾ ਸਵਾਲ ਹੈ, ਬਹੁਤ ਵੱਡਾ ਇੱਕ ਦਾਇਰਾ ਹੈ, ਉਹਦੇ ਨਾਲ ਆਪਣੀ ਵੋਟ ਦੀ ਇਹ ਮਾਮਲਾ ਚਲਾ ਜਾਊਗਾ, ਤੇ ਇਸ ਕਰਕੇ ਸਰਕਾਰਾਂ ਕਹਿੰਦੀਆਂ ਨੇ ਅੱਗੇ ਨਾ ਵਧੋ, ਉਹ ਛੇੜ ਲੈਂਦੀਆਂ ਨੇ ਮੁਕੱਦਮੇ ਤੇ ਅੱਗੇ ਨਾ ਵਧੋ। ਹੁਣ ਜੇ ਕਿਹਾ ਜਾਏ ਕਿ ਇਸੇ ਗਵਰਨਮੈਂਟ ਦੇ ਵਿੱਚ ਜਿਹੜੀ ਐਸਆਈਟੀ ਬਣੀ ਹੋਈ ਹੈ ਇੱਕ ਹੋਰ ਨੌ ਨਿਹਾਲ ਸਿੰਘ ਦੀ, ਉਹ ਕਿਉਂ ਚਲਾਨ ਪੇਸ਼ ਨਹੀਂ ਕਰ ਰਹੀ ਉਹਨਾਂ ਕੇਸਾਂ ਨਾਲ ਸੰਬੰਧਿਤ ਹੀ? ਔਰ ਇਸੇ ਢੰਗ ਦੇ ਨਾਲ ਜੇ ਬਿਕਰਮ ਮਜੀਠੀਆ ਦੇ ਐਨਡੀਪੀਐਸ ਐਕਟ ਦੇ ਵਿੱਚ ਇੱਕ ਐਸਆਈਟੀ ਬਣੀ ਹੋਈ ਹੈ, ਉਹ ਕਿਉਂ charge sheet file N D P S act ਦੇ ਵਿੱਚ ਨਹੀਂ ਕਰਦੀ? ਕੇਵਲ ਜਿਹੜਾ ਕੀਤੀ ਹੈ ਚਾਰਜ ਸ਼ੀਟ ਫਾਈਲ, ਉਹ ਤਾਂ ਸਾਧਨਾਂ ਤੋਂ ਜ਼ਿਆਦਾ ਜਾਇਦਾਦ ਵਾਲੇ ਮਾਮਲਾ ਹੈ। ਡਰੱਗ ਵਾਲੇ ਮਾਮਲੇ 'ਚ ਕੀ ਇਹ ਮਾਮਲੇ ਤੁਸੀਂ ਲਟਕਾ ਕੇ ਹੀ ਰੱਖਣੇ ਹੁੰਦੇ ਨੇ ਕੇਵਲ ਵੋਟ ਬੈਂਕ ਦੇ ਵਾਸਤੇ ਉਦੋਂ ਤੱਕ ਜਾਂ ਕਿਸੇ ਅੰਜਾਮ ਤੱਕ ਪਹੁੰਚਾਉਣੇ? ਹੁਣ ਇਹਦੀ ਵੀ ਹੋਣੀ ਉਹੀ ਹੋ ਜਾਏਗੀ ਤਿੰਨ ਸੌ ਅਠਾਈ ਸਰੂਪਾਂ ਵਾਲੇ ਮਾਮਲੇ ਦੀ। ਹੋਰ ਕਿੱਥੇ ਕਿਹਦੇ ਤੋਂ ਪੁੱਛਗਿੱਛ ਕਰਕੇ ਕਿੱਥੇ ਜਾਣਗੇ? ਇੱਥੇ ਤਾਂ ਉਤਸ਼ਾਹ ਨਾਲ ਦੱਸਿਆ ਗਿਆ, ਐਡੇ ਇਕੱਠ 'ਚ ਦੱਸਿਆ ਗਿਆ ਕਿ ਅਸੀਂ ਆਹ ਕਰ ਲਿਆ ਜੀ, ਉਹ ਕਰ ਲਿਆ। ਔਰ ਇਹ ਮਾਮਲੇ ਇਸੇ ਕਰਕੇ ਇਹ ਹੈ ਕਿ ਇਹ ਮਾਮਲੇ ਕੇਵਲ ਰੈਸ਼ਨਲ ਮਾਮਲੇ ਨਹੀਂ ਹੁੰਦੇ, ਜਜ਼ਬਾਤ ਦੇ ਮਾਮਲੇ ਹੁੰਦੇ ਨੇ। ਬਾਰ-ਬਾਰ ਚੀਫ ਮਿਨਿਸਟਰ ਨੂੰ ਜਿਹੜੇ ਲੋਕ ਇਹ ਸਲਾਹ ਦਿੰਦੇ ਸੀ ਕਿ ਦਖਲ ਮਤ ਦਿਓ, ਉਹ ਧਾਰਮਿਕ ਮਾਮਲੇ ਆਪਣੇ ਆਪ ਕਰਨ, ਉਹਨਾਂ ਦੀ ਜ਼ਿੰਮੇਵਾਰੀ ਹੈ, ਨਹੀਂ ਕਰਦੇ ਤਾਂ ਲੋਕ ਐਸਜੀਪੀਸੀ ਨੂੰ ਜਵਾਬਦੇਹ ਠਹਿਰਾਉਣ, ਤੁਸੀਂ ਕਿਉਂ ਵਿੱਚ ਦਖਲ ਦੇ ਰਹੇ ਹੋ?
ਤੁਸੀਂ ਥੋੜੀ ਜਾ ਕੇ ਗੱਲ ਕਰ ਦੋਗੇ। ਤਾਂ ਆਪ ਹੀ ਉੱਥੇ ਸਿੱਖ ਪੰਥ ਐਸਜੀਪੀਸੀ ਨੂੰ ਪੁੱਛੂਗਾ, ਭਾਈ ਕਿੱਥੇ ਤੇ ਤੁਸੀਂ ਕਿਉਂ ਨਹੀਂ ਕਰਦੇ, ਜਾਂ ਅਕਾਲ ਤਖਤ ਸਾਹਿਬ ਕੋਲ ਜਾ ਕੇ ਦਰਖਾਸਤ ਕਰੂਗਾ ਵੀ ਤੁਸੀਂ ਦੱਸੋ ਜੀ ਇਹਨਾਂ ਦਾ ਕੁਝ ਕਰਵਾਓ, ਜਿਹੜਾ ਇਹ ਮਾਮਲੇ ਸਾਰੇ ਇਸ ਲੈਵਲ ਦੇ ਉੱਤੇ ਨੇ। ਤੇ ਸਰਕਾਰ ਉੱਥੇ ਜਾਂਦੀ ਜਾਂਦੀ ਮੇਰੇ ਖਿਆਲ ਹੈ ਫਾਇਦਾ ਲੈਣ ਦੇ ਚੱਕਰ ਦੇ ਵਿੱਚ ਫਸ ਗਈ ਹੈ ਕਾਫੀ ਹੱਦ ਤੱਕ। ਹੁਣ ਚੀਫ ਮਿਨਿਸਟਰ ਦਾ ਬੋਲਣਾ ਲੋਕ ਉਮੀਦ ਕਰਨਗੇ ਕਿ ਇਸ ਮੁੱਦੇ ਤੇ ਕੀ ਅੱਜ ਦੀ ਮੰਤਰੀ ਮੰਡਲ ਦੀ ਮੀਟਿੰਗ 'ਚ ਵੀ ਇਹ ਮੁੱਦਾ ਉੱਠੇਗਾ? ਚੀਫ ਮਿਨਿਸਟਰ ਉਹਨਾਂ ਮੰਤਰੀਆਂ ਨਾਲ ਕੋਈ ਗੱਲ ਕਰਨਗੇ ਵੀ ਤੁਸੀਂ ਇਹ ਕਿਵੇਂ ਕੀਤਾ, ਮੇਰੇ ਨਾਲ ਗੱਲ ਨਹੀਂ ਹੋਈ ਜਾਂ ਹੋਈ ਆ ਜਾਂ ਨਹੀਂ ਹੋਈ ਹੈ? ਕਿ ਉੱਥੇ ਕੋਈ ਰਾਏ ਮਸ਼ਵਰਾ ਬਣੇਗਾ, ਉੱਥੇ ਕੋਈ ਫੈਸਲਾ ਹੋਏਗਾ ਵੀ ਇਹ ਮਾਮਲੇ ਨੂੰ ਛੱਡੋ, ਇਹ ਇਹਦੇ 'ਚ ਕੁਝ ਨਹੀਂ ਹੋਣਾ, ਨੁਕਸਾਨ ਜ਼ਿਆਦਾ ਹੋਣਾ? ਕੀ ਕਰੇਗੀ ਸਰਕਾਰ? ਜਾਂ ਐਸਆਈਟੀ ਨੂੰ ਕਹੇਗੀ ਗੋ ਗੋ ਅਹੈਡ, ਅੱਗੇ ਚੱਲੋ, ਹੋਰ ਲੱਭੋ? ਤਾਂ ਐਸਆਈਟੀ ਜੇ ਮਹਿਸੂਸ ਕਰਦੀ ਹੈ ਕਿ ਅਸੀਂ ਤਾਂ ਲੱਭਣ ਲੱਗੇ ਸੀ, ਤੁਸੀਂ ਤਾਂ ਸਾਡਾ ਬਿਲਕੁਲ ਉਲਟ ਕਰਤਾ, ਤਾਂ ਫਿਰ ਉਹ ਕਿਹੜੇ ਹੌਸਲੇ ਨਾਲ ਅੱਗੇ ਚੱਲ ਜਾਊਗੀ? ਜੇ ਐਸਆਈਟੀ ਨੇ ਗਲਤ ਕੀਤਾ ਤੇ ਚੀਫ ਮਿਨਿਸਟਰ ਨੇ ਗਲਤ ਕੀਤਾ, ਤਾਂ ਉਹਨਾਂ ਲਈ ਕੋਈ ਪਬਲਿਕ ਡੋਮੇਨ ਦੇ ਵਿੱਚ ਕਿਹੜੀ ਸਜ਼ਾ ਹੋਏਗੀ, ਕਿਹੜੀ ਕਿਹੜੀ ਗੱਲ ਹੋਏਗੀ ਉਹਨਾਂ ਦੀ ਜਵਾਬਦੇਹੀ ਦੇ ਵਾਸਤੇ? ਕੀ ਉਹਨਾਂ ਨੂੰ ਪੁੱਛਿਆ ਜਾਏਗਾ ਜਾਂ ਉਹ ਲੋਕਾਂ ਦੇ ਸਾਹਮਣੇ ਆ ਕੇ ਆਪਣਾ ਪੱਖ ਪੇਸ਼ ਕਰਨਗੇ? ਇਹ ਵੱਡਾ ਹੀ ਸਵਾਲ ਹੈ ਜਿਹਦੇ ਤੋਂ ਬਿਨਾਂ ਕੰਮ ਚੱਲਣਾ ਨਹੀਂ ਹੈ, ਆਏ ਤੋਂ ਬਿਨਾਂ। ਔਰ ਇੱਕ ਵਾਰ ਸਰਕਾਰ ਫਿਰ ਬੈਕ ਫੁੱਟ ਤੇ ਚਲੀ ਗਈ ਹੈ ਇਸ ਮਾਮਲੇ 'ਚ ਪੂਰੀ ਤਰ੍ਹਾਂ।